ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, PRITAM FITT ARMY ਦਾ ਫਾਊਂਡਰ ਐਂਡ ਇੰਸਟ੍ਰਕਟਰ। ਪ੍ਰੈਕਟਿਸ ਕਰਵਾ ਰਿਹਾ ਸੀ ਬੱਚਿਆਂ ਨੂੰ ਤੇ ਸੋਚਿਆ ਤੁਹਾਡੇ ਨਾਲ ਇੱਕ ਜਾਣਕਾਰੀ ਜਿਹੜੀ ਸਾਂਝੀ ਕੀਤੀ ਜਾਵੇ, ਉਹ ਹੈਗੀ ਆ ਪੰਜਾਬ ਪੁਲਿਸ ਕਾਂਸਟੇਬਲ ਮੈਡੀਕਲ ਨੂੰ ਲੈ ਕੇ, ਠੀਕ ਹੈ। ਤੇ ਇਹ ਜਾਣਕਾਰੀ ਦੇ ਵਿੱਚ ਆਪਾਂ ਤੁਹਾਨੂੰ ਦੱਸਣਾ ਅੱਜ ਕਿ ਤੁਹਾਡਾ ਕਿੰਨਾ ਕੁ ਖਰਚਾ ਜਿਹੜਾ ਪੰਜਾਬ ਪੁਲਿਸ ਕਾਂਸਟੇਬਲ ਦੀ ਮੈਡੀਕਲ ਦੇ ਉੱਤੇ ਆ ਜਾਂਦਾ ਹੈ ਤੁਹਾਡਾ, ਹੈ ਨਾ, ਕਿਉਂਕਿ ਹੁਣ ਥੋੜ੍ਹਾ ਭਰਤੀ ਹੈ ਜਿਹੜੀ ਆਖਰੀ ਪੜਾਅ 'ਤੇ ਆ ਹੁਣ, ਠੀਕ ਹੈ। ਤੇ ਹੁਣ ਇਸ ਟਾਈਮ 'ਤੇ ਇਸ ਤੋਂ ਬਾਅਦ ਤੁਹਾਡਾ ਪਤਾ ਜਦੋਂ ਤੁਹਾਡਾ ਹੁਣ ਤੁਸੀਂ ਪੁੱਛੋਗੇ ਮੈਡੀਕਲ ਦਾ, ਹੈ ਨਾ, ਕੀ ਪ੍ਰੋਸੈਸ ਹੈ, ਮੈਡੀਕਲ ਕਿੰਨੇ ਕੁ ਟਾਈਮ ਤੱਕ ਹੋ ਜਾਂਦਾ ਹੈ, ਕੀ ਨਹੀਂ, ਹੈ ਨਾ, ਤਾਂ ਤੁਸੀਂ ਦੇਖ ਲਓ ਹਿਸਾਬ। ਦੋਸਤੋ, ਤੁਹਾਨੂੰ ਪਤਾ ਕਿ ਆਪਾਂ ਸਹੀ ਤੇ ਸਟੀਕ ਜਾਣਕਾਰੀ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਤਾਂ ਤੁਹਾਨੂੰ ਹੁਣ ਅੱਜ ਇਸ ਦੀ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ ਕਿ ਤੁਹਾਡੇ ਮੈਡੀਕਲ ਟੈਸਟ ਦੇ ਉੱਤੇ ਕਿੰਨਾ ਕੁ ਖਰਚਾ ਜਿਹੜਾ ਆ ਜਾਂਦਾ ਹੈ, ਠੀਕ ਹੈ। ਤੇ ਤੁਸੀਂ ਵੀਡੀਓ ਦੇ ਟਾਈਟਲ ਤੋਂ, ਹੈਡ ਆਪਣਾ ਥੰਬਨੇਲ ਤੋਂ ਦੇਖ ਲਿਆ ਹੋਣਾ ਕਿ 1 ਲੱਖ ਰੁਪਏ ਖਰਚਾ, 30,000 ਤੋਂ 1 ਲੱਖ ਰੁਪਏ ਦੇ ਵਿੱਚ ਖਰਚਾ, ਇਹ ਸਾਰੀ ਚੀਜ਼ਾਂ ਇਹ ਕਿਸ ਬੱਚੇ ਦਾ ਆਉਂਦਾ ਹੈ, ਕੀ ਸੀਨ ਹੁੰਦਾ ਇਹ, ਉਸ ਦੇ ਬਾਰੇ ਤੁਹਾਨੂੰ ਅੱਜ ਜਾਣਕਾਰੀ ਦਿੰਦਾ, ਹੈ ਨਾ, ਕਿਹਦਾ ਖਰਚਾ ਆ ਜਾਂਦਾ ਹੈ। ਬੇਸਿਕਲੀ ਜਿਹੜਾ ਤੁਹਾਡਾ ਨਾਰਮਲ ਇੱਕ ਬੰਦਾ ਜਿਹੜਾ ਪ੍ਰੋਪਰਲੀ ਮੈਡੀਕਲੀ ਫਿੱਟ ਹੈ, ਉਹਦਾ ਖਰਚਾ, ਹੈ ਨਾ, ਵਿਦ ਇਨਕਲੂਡਡ ਡੋਪ ਟੈਸਟ ਸਾਰਾ ਹੀ 1300, 1350 ਜਾਂ 1500 ਦੇ ਵਿੱਚ ਵਿੱਚ ਆ ਜਿਹੜਾ ਕੰਪਲੀਟ ਹੋ ਜਾਂਦਾ ਹੈ, ਠੀਕ ਹੈ। ਇੱਕ ਬੱਚੇ ਦਾ ਆਮੂਮਨ ਖਰਚਾ ਇਹਦੇ ਵਿੱਚ ਕੀ ਆ, 1000 ਰੁਪਏ ਸਿੱਧਾ ਤੁਹਾਡਾ ਡੋਪ ਟੈਸਟ ਹੁੰਦਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਡਾ ਨਾਰਮਲ 100 ਰੁਪਏ ਦਾ ਕਿਤੋਂ ਫਾਰਮ ਆ ਜਾਂਦਾ ਹੈ, ਹੈ ਨਾ, ਜਾਂ ਕਿਤੋਂ ਇਸ ਤਰ੍ਹਾਂ ਦਾ ਕਰਕੇ ਤੁਹਾਡਾ ਖਰਚਾ ਜਿਹੜਾ ਬਸ 1300 ਤੋਂ ਲੈ ਕੇ 1500 ਦੇ ਵਿੱਚ ਵਿੱਚ ਜਿਹੜਾ ਸਾਰਾ ਤੁਹਾਡਾ ਖਰਚਾ ਇਹ ਹੁੰਦਾ ਹੈ। ਬਾਕੀ ਤੁਹਾਡਾ ਆਉਣ ਜਾਣ ਦਾ ਲਗਾ ਕੇ ਉਹ ਸਭ ਚੀਜ਼ਾਂ, ਹੈ ਨਾ, ਕਿਉਂਕਿ 3 ਤੋਂ 4 ਦਿਨ ਲੱਗ ਜਾਂਦੇ ਨੇ ਤੁਹਾਨੂੰ ਜੇ ਤੁਸੀਂ ਸਹੀ ਬਿਲਕੁਲ ਆਪਣੇ ਹਿਸਾਬ ਨਾਲ ਚੱਲੋ, ਹੈ ਨਾ, ਅਤੇ ਹਰ ਦਿਨ ਤੁਸੀਂ ਆਪਣੇ ਟੈਸਟ ਕਲੀਅਰ ਕਰ ਰਹੇ ਹੋ। 14 ਟੈਸਟ ਇੱਕ ਦਿਨ ਦੇ ਵਿੱਚ ਉਹ ਜਿਹੜੇ ਨਹੀਂ ਤੁਸੀਂ ਕਲੀਅਰ ਕਰ ਸਕਦੇ ਹੈਗੇ, ਠੀਕ ਹੈ। ਅਤੇ ਉਹਦਾ ਜਿਵੇਂ ਹੁਣ ਕੋਈ ਬੱਚੇ ਦਾ ਦੂਰ ਪੈਂਦਾ, ਲੁਧਿਆਣੇ ਪੈਂਦਾ ਕਿਸੇ ਦਾ, ਕਿਸੇ ਦਾ ਚੰਡੀਗੜ੍ਹ ਪੈ ਗਿਆ, ਕਿਸੇ ਦਾ ਬਠਿੰਡੇ ਪੈ ਗਿਆ, ਇੱਦਾਂ ਕਰਕੇ, ਹੈ ਨਾ, ਸਾਰੇ ਤੁਹਾਡੇ ਡਿਸਟ੍ਰਿਕਟ ਵਾਈਜ਼ ਇੱਦਾਂ ਡਿਸਟਰੀਬਿਊਟ ਹੋ ਜਾਂਦੇ ਨੇ ਬੱਚੇ, ਤਾਂ ਫਿਰ ਉਹਨਾਂ ਬੱਚਿਆਂ ਦਾ ਆਉਣ ਜਾਣ ਦਾ ਥੋੜ੍ਹਾ ਖਰਚਾ ਮਿਲਾ ਕੇ ਉਹ ਸਭ ਚੀਜ਼ਾਂ ਉਹ ਥੋੜ੍ਹਾ ਇੰਡੀਵਿਜੂਅਲ ਉਹ ਚੀਜ਼ ਆ। ਬਟ ਜੋ ਇੱਕ ਖਰਚਾ ਆਉਂਦਾ ਏ ਮੇਨਲੀ ਤੁਹਾਡੇ ਡੋਪ ਅਤੇ ਆਪਣਾ ਮੈਡੀਕਲ ਟੈਸਟ ਉੱਤੇ, ਮੈਡੀਕਲ ਟੈਸਟ ਦਾ ਸਿਰਫ ਤੁਹਾਡਾ ਇੰਨਾ ਹੀ ਖਰਚਾ ਆਉਂਦਾ ਹੈ 1300 ਤੋਂ ਲੈ ਕੇ 1500 ਰੁਪਏ। ਅਤੇ ਹੁਣ ਜਿਹੜਾ ਆਪਾਂ ਤੁਹਾਨੂੰ ਦੱਸਿਆ ਖਰਚਾ 30,000 ਤੋਂ ਲੈ ਕੇ 1 ਲੱਖ ਰੁਪਏ ਖਰਚਾ, ਉਹ ਕਿਹੜੇ ਬੱਚੇ ਦਾ ਆਉਂਦਾ ਹੈ? ਉਹ ਖਰਚਾ ਆਉਂਦਾ ਜੀ ਬੱਚੇ ਦਾ, ਜੇ ਕੋਈ ਬੱਚਾ ਜਿਵੇਂ ਲਗਾ ਲਓ ਵਿਚਾਰੇ ਦੀ ਬੱਚੇ ਦੀ ਅੱਖਾਂ ਦਾ ਆਈਸਾਈਟ ਹੈ ਜਿਹੜੀ ਵੀਕ ਹੈ, ਠੀਕ ਹੈ, ਤਾਂ ਉਸ ਬੱਚੇ ਦਾ ਹੀ ਖਰਚਾ ਹੋ ਸਕਦਾ ਹੈ, ਹੋਰ ਤਾਂ ਕੁਛ ਨਹੀਂ। ਕਿਉਂਕਿ ਉਹ ਖਰਚਾ, ਉਹ ਕਿਹੜਾ ਖਰਚਾ ਹੈ? ਕਿਉਂਕਿ ਉਹਨੇ ਆਪਣਾ ਲੇਜ਼ਰ ਟਰੀਟਮੈਂਟ ਕਰਵਾਉਣਾ ਹੈ, ਠੀਕ ਹੈ। ਤੁਸੀਂ ਹੁਣ ਸਾਰੇ ਪੁੱਛ ਰਹੇ ਸੀਗੇ ਕਿ ਅੱਖਾਂ ਦੀ ਜੇ ਪ੍ਰੋਬਲਮ ਹੋਵੇ ਤਾਂ ਅਸੀਂ ਕੀ ਕਰ ਸਕਦੇ ਹਾਂ। ਤਾਂ ਅੱਖਾਂ ਦੀ ਪ੍ਰੋਬਲਮ ਦੇ ਲਈ ਤੁਹਾਨੂੰ ਪਤਾ ਤੁਹਾਡੀ ਅੱਖਾਂ ਦੀ ਨਜ਼ਰ ਹੈ ਜਿਹੜੀ 6/6 ਹੈ ਜਿਹੜੀ ਕੰਪਲਸਰੀ ਹੋਣੀ ਓ ਚਾਹੀਦੀ ਹੈ, ਠੀਕ ਹੈ, ਕਿਉਂਕਿ ਹੁਣ ਪੜ੍ਹਾਕੂ ਬੱਚੇ ਨੇ ਸਾਰੇ, ਠੀਕ ਹੈ, ਅਤੇ ਸਟੱਡੀ ਦੇ ਕਾਰਨ ਉਹਨਾਂ ਦੀ ਅੱਖਾਂ ਦੇ ਉੱਤੇ ਚਸ਼ਮਾ ਲੱਗ ਜਾਂਦਾ, ਠੀਕ ਹੈ, ਹੈਲਥ ਕੌਨਸ਼ੀਅਸ ਨਹੀਂ ਹੁੰਦੇ ਹੈਗੇ ਇੰਨੇ, ਹੈ ਨਾ, ਅਤੇ ਉਸ ਤੋਂ ਬਾਅਦ ਉਹਨਾਂ ਬੱਚਿਆਂ ਦਾ ਹੀ ਖਰਚਾ ਹੋ ਸਕਦਾ ਹੈ, ਹੋਰ ਕਿਸੇ ਦਾ ਨਹੀਂ, ਕਿਉਂਕਿ 30,000 ਤੋਂ ਲੈ ਕੇ 1 ਲੱਖ ਤੋਂ ਉੱਤੇ ਤੱਕ ਦੇ ਜਿਹੜੇ ਟਰੀਟਮੈਂਟ ਆ ਪਏ ਨੇ, ਇਹ ਉਹ ਟਰੀਟਮੈਂਟ ਨੇ ਜਿਹੜੇ ਕਿ ਤੁਹਾਡੇ ਲੇਜ਼ਰ ਟਰੀਟਮੈਂਟ ਨੇ, ਠੀਕ ਹੈ। ਅਤੇ ਜਿਹੜੇ ਬੱਚਿਆਂ ਨੂੰ ਲੱਗਦੀ ਆ ਪ੍ਰੋਬਲਮ, ਹੈ ਨਾ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਆਪਣਾ ਪ੍ਰੀ ਮੈਡੀਕਲ ਟੈਸਟ ਕਰਵਾ ਲਓ, ਤੁਹਾਡੇ ਅੱਖਾਂ ਦੇ ਉੱਤੇ ਚਸ਼ਮਾ ਲੱਗਿਆ ਹੋਇਆ, 1 ਨੰਬਰ ਘੱਟ ਆ, 2 ਨੰਬਰ ਘੱਟ ਆ, ਕੁਛ ਵੀ ਹੈ ਨਾ, ਤਾਂ ਇੱਦਾਂ ਕਰਕੇ ਤੁਸੀਂ ਆਪਣੇ ਲੇਜ਼ਰ ਟਰੀਟਮੈਂਟ ਆ ਜਿਹੜਾ ਇਹਨੂੰ ਮਸਟ ਕੰਪਲਸਰੀ ਹੋਣੇ ਤੋਂ ਕਰਵਾ ਲਓ, ਤਾਂ ਕਿ ਤੁਹਾਨੂੰ ਬਾਅਦ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਪ੍ਰੋਬਲਮ ਨਾ ਆਵੇ।
ਠੀਕ ਹੈ। ਨਹੀਂ ਕੀ ਆ, ਤੁਸੀਂ ਉੱਥੇ ਜਾਓਗੇ, ਠੀਕ ਹੈ, ਮੈਡੀਕਲ ਦੇ ਵਿੱਚ ਤੁਸੀਂ ਅਨਫਿਟ ਹੋ ਜਾਣਾ ਉੱਥੇ। ਅਨਫਿਟ ਦਾ ਮਤਲਬ ਤੁਹਾਨੂੰ ਇੱਕ ਪੁਆਇੰਟ ਮਿਲ ਜਾਣਾ ਕਿ ਤੁਹਾਡੇ ਭਾਈ ਅੱਖਾਂ ਨੇ ਜਿਹੜੀਆਂ ਇਹ ਉਹ ਨੇ, ਅਤੇ ਉਸ ਤੋਂ ਬਾਅਦ, ਠੀਕ ਹੈ, ਉਹਨਾਂ ਨੇ ਕਹਿਣਾ ਤੁਸੀਂ ਇਹਨਾਂ ਨੂੰ ਕਲੀਅਰ ਕਰਵਾਓ, ਠੀਕ ਹੈ। ਫਿਰ ਬੋਰਡ ਮੈਂਬਰ ਕਮੇਟੀ ਬੈਠੇਗੀ ਸਾਰਾ, ਫਿਰ ਤੁਹਾਨੂੰ ਉੱਥੇ ਅਨਫਿਟ ਕਰਨਗੇ। ਉਸ ਤੋਂ ਬੈਟਰ ਆ ਤੁਸੀਂ ਆਪਣਾ ਪਹਿਲਾਂ ਹੀ ਉਹ ਕਰੋ, ਹੈ ਨਾ, ਅਤੇ ਆਪਣਾ ਇੰਤਜ਼ਾਮ ਆ ਪਹਿਲਾਂ ਹੀ ਕਰਕੇ ਰੱਖੋ। ਆਪਣੀ ਅੱਖਾਂ ਨੂੰ ਹੁਣੇ ਲੇਜ਼ਰ ਟਰੀਟਮੈਂਟ ਕਰਵਾ ਲਓ। ਸਸਤੇ ਤੋਂ ਸਸਤਾ ਲੇਜ਼ਰ ਟਰੀਟਮੈਂਟ ਵੀ ਪਿਆ, 30,000 ਤੋਂ ਲੈ ਕੇ 1 ਲੱਖ ਦੀ ਟਰੀਟਮੈਂਟ ਆ ਜਿਹੜੇ ਪਏ ਨੇ ਸਾਰੇ ਇਹ। ਅਤੇ ਜਿੰਨਾ ਤੁਸੀਂ ਸਸਤਾ ਕਰਵਾਉਂਦੇ ਹੋ, ਉਨਾ ਹੀ ਤੁਹਾਡਾ ਠੀਕ ਹੋਣ ਦੇ ਚਾਂਸਸ ਜਿਹੜੇ ਮਤਲਬ, ਕਿਉਂਕਿ ਇਹਦੇ 'ਤੇ ਕੀ ਹੁੰਦਾ, ਤੁਸੀਂ ਕਾਫੀ ਚੀਜ਼ਾਂ ਦਾ ਧਿਆਨ ਰੱਖਣਾ ਹੁੰਦਾ। ਜਦੋਂ ਤੁਸੀਂ ਲਾ ਲਓ, ਮੰਨ ਲਓ ਲੱਖ ਰੁਪਏ ਵਾਲਾ, 1 ਲੱਖ 20 ਵਾਲਾ ਕਰਵਾ ਲਿਆ, ਠੀਕ ਹੈ, ਤਾਂ ਉਹਦੇ ਵਿੱਚ ਕੀ ਆ, ਤੁਸੀਂ ਦੂਸਰੇ ਦਿਨ ਵੀ ਆਪਣਾ ਕਰ ਸਕਦੇ ਹੋ, ਆਪਣਾ ਮਤਲਬ ਚਸ਼ਮਾ ਜਿਹੜਾ ਉਹ ਹਟਾ ਸਕਦੇ ਹੋ ਅਤੇ ਹਰ ਇੱਕ ਚੀਜ਼ ਜਿਹੜੀ ਸਹੀ ਤਰੀਕੇ ਨਾਲ ਜਿਵੇਂ ਤੁਸੀਂ ਨਾਰਮਲ ਲਾਈਫ ਦੇ ਵਿੱਚ ਕਰ ਰਹੇ ਸੀ, ਸੇਮ ਉੱਦਾਂ ਹੀ ਕਰ ਸਕਦੇ ਹੋ। ਨਹੀਂ ਤਾਂ ਕੀ ਆ, ਬਾਕੀ ਦੇ ਵਿੱਚ ਰਿਸਟ੍ਰਿਕਸ਼ਨ ਬਹੁਤ ਰੱਖਣੇ ਪੈਂਦੇ ਨੇ ਤੁਹਾਨੂੰ। ਜੇ ਇੱਕ ਮਹੀਨਾ ਕਾਲਾ ਚਸ਼ਮਾ ਉਹ ਲਗਾ ਕੇ ਰੱਖਣਾ ਪੈਣਾ, ਠੀਕ ਹੈ, ਬਹੁਤ ਜ਼ਿਆਦਾ ਤੇਜ਼ ਤੁਸੀਂ ਆਵਾਜ਼ ਨਹੀਂ ਸੁਣ ਸਕਦੇ ਕੁਛ, ਹੈ ਨਾ, ਅਤੇ ਰਨਿੰਗ ਨਹੀਂ ਕਰ ਸਕਦੇ ਹੈਗੇ ਜਾਂ ਜਿੰਮ ਬਹੁਤ ਜ਼ਿਆਦਾ ਵੇਟ ਨਹੀਂ ਚੱਕ ਸਕਦੇ ਹੈਗੇ। ਇਹਨਾਂ ਸਭ ਚੀਜ਼ਾਂ ਦਾ ਜਿਹੜਾ ਧਿਆਨ ਰੱਖਣਾ ਪੈਂਦਾ ਹੁੰਦਾ, ਠੀਕ ਹੈ। ਤਾਂ ਜਿੰਨਾ ਜ਼ਿਆਦਾ ਤੁਸੀਂ ਸਸਤਾ ਕਰਵਾਉਂਦੇ ਹੋ, ਜਿਵੇਂ ਲਾ ਲਓ 30,000 ਵਾਲਾ ਕਰਵਾ ਲਿਆ ਤੁਸੀਂ ਨੇ ਕੁਛ, ਹੈ ਨਾ, ਤਾਂ ਇੰਨਾ ਹੀ ਜ਼ਿਆਦਾ ਤੁਹਾਡਾ ਫਿਰ, ਹੈ ਨਾ, ਆਪਣੀ ਦੇਖ ਰੇਖ 'ਤੇ ਜ਼ਿਆਦਾ ਉਹ ਆ ਜਾਂਦਾ। ਅਤੇ ਉਹ ਇੱਦਾਂ ਪ੍ਰੋਸੈਸ ਦੱਸਦੇ ਹੁੰਦੇ ਨੇ ਕਿ ਤੁਸੀਂ ਇੰਨਾ ਟਾਈਮ ਤੱਕ ਆਹ ਡਾਈਟ ਫੋਲੋ ਕਰਨੀ ਆ, ਆਹ ਸਭ ਚੀਜ਼ਾਂ ਕਰਨੀਆਂ ਨੇ, ਆਹ ਸਭ ਚੀਜ਼ਾਂ ਦਾ ਧਿਆਨ ਰੱਖਣਾ, ਡਾਕਟਰ ਤੁਹਾਨੂੰ ਸਾਰਾ ਰਿਕਮੈਂਡ ਕਰਦੇ ਨੇ। ਤਾਂ ਉਹ ਸਭ ਚੀਜ਼ਾਂ ਤੁਹਾਡਾ ਉਹੀ ਖਰਚਾ ਹੈ, ਹੋਰ ਕੁਛ ਨਹੀਂ ਹੈ, ਠੀਕ ਹੈ। ਇਹ ਉਹ ਬੱਚੇ ਦਾ ਹੀ ਆ ਬਸ ਸਿੰਪਲ, ਜਿਹੜੇ ਬੱਚੇ ਦਾ ਅੱਖਾਂ ਦਾ ਜਿਹੜਾ ਟੈਸਟ, ਮਤਲਬ ਅੱਖਾਂ ਦੇ ਵਿੱਚ ਜਿਹਨੂੰ ਪ੍ਰੋਬਲਮ ਹੈ, ਇਹ ਉਹੀ ਬੱਚਾ ਕਰਵਾਵੇ, ਹੈ ਨਾ। ਬਾਕੀ ਤੁਹਾਨੂੰ ਮੈਂ ਦੱਸਿਆ ਬੇਸਿਕਲੀ ਇਹ ਸਿੰਪਲ ਜਿਹਾ, ਹੈ ਨਾ, ਤਰੀਕਾ ਕਿ ਤੁਸੀਂ ਆਪਣੇ ਅੱਖਾਂ ਦੀ ਨਜ਼ਰ ਆ ਜਿਹੜੀ ਇਹ ਚੈੱਕ ਕਰਵਾ ਸਕਦੇ ਹੋ ਪਹਿਲਾਂ ਹੀ, ਹੈ ਨਾ, ਅਤੇ ਉਸ ਤੋਂ ਬਾਅਦ ਫਿਰ ਤੁਸੀਂ ਆਪਣਾ ਲੇਜ਼ਰ ਟਰੀਟਮੈਂਟ ਕਰਵਾ ਲਓ। ਬਾਕੀ ਰਹੀ ਗੱਲ ਦੋਸਤੋ ਪੂਰੀ ਮੈਡੀਕਲ ਟੈਸਟ ਦੀ, ਪੰਜਾਬ ਪੁਲਿਸ ਮੈਡੀਕਲ ਟੈਸਟ ਦੀ, ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ ਬੱਚੇ, ਠੀਕ ਹੈ। ਬਟ ਹੁਣ ਪੰਜਾਬ ਪੁਲਿਸ ਅੱਖਾਂ ਬੰਦ ਕਰਕੇ ਨਹੀਂ ਬੈਠੇਗੀ ਉੱਥੇ, ਹੈ ਨਾ, ਕਿ ਤੁਹਾਨੂੰ ਇੱਦਾਂ ਹੀ ਬਸ, ਹੈ ਨਾ, ਸਾਰੇ ਟੈਸਟ ਇੱਦਾਂ ਪਾਸ ਕਰਵਾ ਦੇਗੀ, ਹੈ ਨਾ। ਬਾਕੀ ਰਹੀ ਗੱਲ ਦੋਸਤੋ ਪੰਜਾਬ ਪੁਲਿਸ ਮੈਡੀਕਲ ਟੈਸਟ ਦੀ, ਬਹੁਤ ਹੀ ਜ਼ਿਆਦਾ ਆਰਮੀ ਦੇ ਨਾਲੋਂ ਤਾਂ ਬਹੁਤ ਜ਼ਿਆਦਾ ਈਜ਼ੀ ਹੁੰਦਾ ਹੈ, ਠੀਕ ਹੈ, ਕਿਉਂਕਿ ਥੋੜ੍ਹਾ ਸਿਵਲ ਦੇ ਵਿੱਚ ਹੁੰਦਾ, ਠੀਕ ਹੈ। ਸਿਵਲ ਦੇ ਵਿੱਚ ਜਿਹੜਾ ਵੀ ਟੈਸਟ ਹੈ, ਸਿੰਪਲੀ ਪੋਸੀਬਿਲਿਟੀ ਹੁੰਦੀ ਹੈ ਕਿ ਬਹੁਤ ਜ਼ਿਆਦਾ ਬੱਚੇ ਆ ਜਿਹੜੇ, ਘੱਟ ਬੱਚੇ ਜਿਹੜੇ ਕਿ ਉਹਨਾਂ ਨੂੰ ਮੈਡੀਕਲ ਪੁਆਇੰਟ ਮਿਲਦਾ ਹੈ, ਠੀਕ ਹੈ। ਮੈਡੀਕਲ ਪੁਆਇੰਟ ਵੀ ਉਹਨਾਂ ਦੀ ਆਪਣੀ ਵਜ੍ਹਾ ਨਾਲ ਮਿਲਦਾ ਹੈ ਨਾ। ਹੁਣ ਕਿਸੇ ਦਾ ਬੱਚੇ ਦਾ ਅੱਖਾਂ ਦਾ ਹੀ ਹੈ, ਠੀਕ ਹੈ, ਜਾਂ ਕੋਈ ਬੱਚਾ ਡੋਪ 'ਚ ਫਸ ਗਿਆ ਜਾਂ ਕੁਛ ਇਸ ਤਰ੍ਹਾਂ ਦਾ, ਹੈ ਨਾ, ਇੱਦਾਂ ਦੀ ਸੀਨ ਨੇ, ਜਾਂ ਕਿਸੇ ਦੀ ਅਲਟਰਾਸਾਊਂਡ ਨਹੀਂ ਸਹੀ ਆਈ ਹੈਗੀ, ਠੀਕ ਹੈ, ਸੋਰੀ ECG ਆਪਣਾ ਉਹ ਸਭ ਚੀਜ਼ਾਂ ਨਹੀਂ ਸਹੀ ਹੋਈਆਂ ਹੈਗੀਆਂ, ਤਾਂ ਇੱਦਾਂ ਦੀ ਚੀਜ਼ਾਂ ਦੇ ਵਿੱਚ ਬੱਚਾ ਆਪੇ ਉਹ ਫਸ ਜਾਂਦਾ ਅਤੇ ਮੈਡੀਕਲ ਪੁਆਇੰਟ ਮਿਲਦਾ। ਉਸ ਤੋਂ ਬਾਅਦ ਫਿਰ ਉਹਨੂੰ ਕਲੀਅਰ ਕਰਨ ਦੇ ਲਈ ਉਹਨੂੰ ਕਿਤੇ ਹੋਰ ਰੈਫਰ ਕਰ ਦਿੰਦੇ ਨੇ, ਕੋਈ ਵੱਡੇ ਹੋਸਪਿਟਲ, ਜਿਵੇਂ ਲਾਈਕ ਲਾ ਲਓ ਰਜਿੰਦਰਾ 'ਚ ਤੁਹਾਨੂੰ, ਹੈ ਨਾ, ਰੈਫਰ ਕਰਤਾ ਕਿ ਤੁਸੀਂ ਜਾਓ ਉੱਥੇ, ਤੁਸੀਂ ਆਪਣਾ ਮੈਡੀਕਲ ਆ ਜਿਹੜਾ ਸਹੀ ਕਰਵਾ ਕੇ, ਚੈੱਕ ਕਰਵਾ ਕੇ ਆਓ, ਠੀਕ ਹੈ। ਅਤੇ ਕਈ ਬੱਚੇ ਇੱਥੇ ਇੱਦਾਂ ਕਹਿਣਗੇ ਕਿ ਹਾਂ, ਅਸੀਂ ਪਹਿਲਾਂ ਹੀ, ਹੈ ਨਾ, ਬਾਹਰੋਂ ਹੀ ਕਿਸੇ ਡਾਕਟਰ ਤੋਂ ਲਿਖਵਾ ਕੇ ਲੈ ਜਾਂਦੇ ਹਾਂ ਵੀ ਅਸੀਂ ਮੈਡੀਕਲੀ ਫਿੱਟ ਹਾਂ, ਸਾਡੇ ਅੱਖਾਂ, ਨੱਕ, ਕੰਨ, ਹੈ ਨਾ, ਜਾਂ ਫਿਰ ਇਹ ਸਭ ਚੀਜ਼ਾਂ ਦਾ, ਹੈ ਨਾ, ਕੋਈ ਸਰਟੀਫਿਕੇਟ ਬਣਾ ਕੇ ਲੈ ਜਾਂਦੇ ਹਾਂ। ਨਹੀਂ, ਇੱਦਾਂ ਕੁਛ ਨਹੀਂ ਹੈਗਾ, ਠੀਕ ਹੈ। ਤੁਹਾਡਾ ਉੱਥੇ ਉਹਨਾਂ ਨੇ ਆਪਣੇ ਆਪ ਹੀ ਚੈੱਕਅਪ ਕਰ ਲੈਣਾ ਸਾਰਾ ਸਭ ਚੀਜ਼ਾਂ ਨੂੰ ਲੈ ਕੇ। ਅਤੇ ਤੁਹਾਨੂੰ ਦੂਸਰੀ ਗੱਲ ਦੱਸ ਦੇਣਾ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ। ਹੁਣ ਤੁਸੀਂ ਵੀਡੀਓਜ਼ ਦੇਖ ਰਹੇ ਹੋ ਮੈਡੀਕਲ ਰਿਲੇਟਡ ਮੇਰੀਆਂ ਸਾਰੀਆਂ, ਇਹ ਤੁਹਾਨੂੰ ਦੱਸਿਆ ਮੈਂ ਕੁਛ ਜਾਣਕਾਰੀ ਮੈਂ ਤੁਹਾਡੇ ਨਾਲ ਨਹੀਂ ਸ਼ੇਅਰ ਕਰ ਸਕਦਾ ਹੈਗਾ, ਉਹ ਅਨਆਫੀਸ਼ੀਅਲੀ ਹੈ ਸਾਰੀ, ਹੈ ਨਾ। ਅਤੇ ਬਟ ਤੁਹਾਨੂੰ ਇੰਨਾ ਹੀ ਦੱਸ ਦੇਣਾ ਕਿ ਪੰਜਾਬ ਪੁਲਿਸ ਦਾ ਮੈਡੀਕਲ ਜਿੰਨੀ ਮੈਂ ਜਾਣਕਾਰੀ ਦੇ ਰਿਹਾ, ਇਹ ਸਾਰੇ ਟੈਸਟ ਤੁਹਾਡੇ ਇਹ ਹੋਣੇ ਹੋਣੇ ਨੇ, ਠੀਕ ਹੈ ਜੀ। ਕਿਵੇਂ ਹੋਣੇ ਨੇ, ਇਹ ਸਭ ਚੀਜ਼ਾਂ ਦਾ ਵੀ ਤੁਹਾਨੂੰ ਦੱਸ ਦਿੱਤਾ, ਕੀ ਕੀ ਸਾਰਾ ਕੁਝ ਸਭ ਚੀਜ਼ਾਂ ਨੇ। ਤੇ ਬਸ ਕੁਝ ਚੀਜ਼ਾਂ ਨੂੰ ਹਾਈਡ ਰੱਖਣਾ ਤੁਹਾਡੀ ਸੇਫਟੀ ਸਿਕਿਉਰਿਟੀ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ, ਠੀਕ ਹੈ। ਤੇ ਕੁਝ ਬੱਚੇ ਜਿਨ੍ਹਾਂ ਦਾ ਪੰਜਾਬ ਪੁਲਿਸ ਦੇ ਵਿੱਚ ਮੈਡੀਕਲ ਟੈਸਟ ਹੋ ਚੁੱਕਿਆ ਹੈ, ਠੀਕ ਹੈ, ਉਹਨਾਂ ਨੂੰ ਪਤਾ ਹੈ ਕਿ ਕਿੱਦਾਂ ਮੈਡੀਕਲ ਟੈਸਟ ਹੁੰਦਾ ਹੈ, ਕਿੱਦਾਂ ਨਹੀਂ ਹੁੰਦਾ ਹੈਗਾ। ਬਟ ਜਿਨ੍ਹਾਂ ਬੱਚਿਆਂ ਦਾ ਹੋਣਾ ਇਹ, ਤਾਂ ਮੈਂ ਉਹਨਾਂ ਨੂੰ ਸਹੀ ਗਾਈਡੈਂਸ ਉਹ ਸਭ ਚੀਜ਼ਾਂ ਪ੍ਰੋਵਾਈਡ ਕਰਵਾਈਆਂ ਤੁਹਾਨੂੰ ਕਿ ਆਹ ਚੀਜ਼ਾਂ ਦਾ ਬੱਚੇ ਫਸ ਸਕਦੇ ਨੇ ਤੇ ਇਹਨਾਂ ਸਭ ਚੀਜ਼ਾਂ ਦਾ ਤੁਸੀਂ ਜੇ ਕਲੀਅਰ ਕਰ ਲਓਗੇ ਤਾਂ ਤੁਹਾਡਾ ਵਧੀਆ ਰਹੂਗਾ, ਠੀਕ ਹੈ। ਤਾਂ ਕਿ ਤੁਹਾਨੂੰ ਖੱਜਲ ਖੁਆਰੀ ਬਹੁਤ ਜ਼ਿਆਦਾ ਹੋ ਜਾਂਦੀ ਹੈ ਬੱਚਿਆਂ ਨੂੰ, ਕਿਉਂਕਿ ਕਿੱਥੇ ਤਾਂ ਵਿਚਾਰੇ ਦਾ ਉਹ 2-3 ਦਿਨ ਦੇ ਵਿੱਚ ਸਾਰਾ ਮੈਡੀਕਲ ਕਲੀਅਰ ਹੋ ਜਾਣਾ, ਕਿੱਥੇ ਉਹੀ ਬੱਚੇ ਨੇ ਫਿਰ ਜੇ ਉਹਨੂੰ ਰੈਫਰ ਕਰਤਾ, ਕਿਤੇ ਹੋਰ ਰੈਫਰ ਕਰਤਾ, ਤਾਂ ਫਿਰ ਉਹਨੇ ਉੱਧਰ ਦਾ ਜਾਣ ਦਾ ਖਰਚਾ, ਉਹ ਸਭ ਚੀਜ਼ਾਂ, ਫਿਰ ਡਾਕਟਰ ਦਾ ਵੇਟ ਕਰੀ ਚੱਲੋ ਉੱਥੇ ਉਹ, ਹੈ ਨਾ। ਤਾਂ ਇਸ ਦੇ ਨਾਲੋਂ ਬੈਟਰ ਆ ਤੁਸੀਂ ਖੱਜਲ ਖੁਆਰੀ ਤੋਂ ਬਚੋ ਤੇ ਆਪਣਾ ਪਹਿਲਾਂ ਹੀ ਜਿਹੜਾ ਇਹ ਸਭ ਟਰੀਟਮੈਂਟ ਆ ਜਿਹੜਾ ਲੈ ਲਓ, ਕੋਈ ਇਸ਼ੂ ਨਹੀਂ, ਠੀਕ ਆ। ਦੋਸਤੋ, ਮੇਰੀ ਦਿੱਤੀ ਜਾਣਕਾਰੀ ਇਹ ਤੁਸੀਂ ਇਸ ਲਈ ਫੋਲੋ ਕਰੋ ਕਿਉਂਕਿ ਆਪਣੇ ਬਹੁਤ ਸਾਰੇ ਬੱਚੇ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਸਿਲੈਕਟਡ ਹੈ ਐਜ਼ ਏ, ਹੈ ਨਾ, ਕੋਈ ਸਬ ਇੰਸਪੈਕਟਰ ਹੈ, ਕੋਈ, ਹੈ ਨਾ, ਕੋਈ ਹੈੱਡ ਕਾਂਸਟੇਬਲ ਹੈ, ਕੋਈ ਕਾਂਸਟੇਬਲ ਹੈ, ਕੋਈ ਕਿਸੇ ਰੈਂਕ 'ਤੇ, ਸਭ ਇੱਦਾਂ, ਹੈ ਨਾ। ਤੇ ਉਹਨਾਂ ਸਾਰੇ ਬੱਚਿਆਂ ਨੂੰ ਪ੍ਰੀ ਗਾਈਡੈਂਸ ਦੇਣਾ ਹੀ ਮੇਰਾ ਫਰਜ਼ ਸੀਗਾ ਤੇ ਅੱਜ ਉਹ ਸਾਰੇ ਬੱਚੇ ਆਪਣੀ ਜੋਬ 'ਤੇ ਸਿਲੈਕਟਡ ਨੇ। ਤੇ ਮੈਂ ਵੀ ਚਾਹੁੰਦਾ ਜਿੰਨੇ ਵੀ ਬੱਚੇ ਮੇਰੇ ਨਾਲ ਜੁੜੇ ਹੋਏ ਨੇ ਸਾਰੇ, ਤਾਂ ਮੈਂ ਤੁਹਾਨੂੰ ਕਿਸੇ ਪੁਆਇੰਟ 'ਤੇ ਫਸਣ ਨਾ ਦੇਵਾਂ, ਠੀਕ ਹੈ। ਲਾਸਟ ਪੁਆਇੰਟ ਤੱਕ ਤੁਹਾਨੂੰ ਇਹ ਗਾਈਡ ਆ ਜਿਹੜੀ ਕਰਦੇ ਰਹਾਂ ਕਿ ਜੇ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆ ਰਹੀ ਆ, ਹੈ ਨਾ, ਕੁਛ ਚੀਜ਼ਾਂ ਹੁੰਦੀਆਂ ਨੇ ਮੈਂ ਵੀਡੀਓ ਦੇ ਵਿੱਚ ਨਹੀਂ ਦੱਸ ਸਕਦਾ ਹੁੰਦਾ, ਮੈਂ ਵਾਰ-ਵਾਰ ਇਹੀ ਚੀਜ਼ਾਂ ਕਹਿਣਾ ਹੁੰਦਾ, ਠੀਕ ਆ। ਕੋਈ ਜਾਣਕਾਰੀ ਨੂੰ ਮੈਂ ਨਹੀਂ ਸ਼ੇਅਰ ਕਰ ਸਕਦਾ ਹੈਗਾ, ਫੇਸ ਟੂ ਫੇਸ ਉਹ ਜਾਣਕਾਰੀ ਕਈ ਸ਼ੇਅਰ ਹੋ ਸਕਦੀ ਹੈ, ਠੀਕ ਹੈ। ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਰਹੀ ਕਿਸੇ ਨੂੰ ਲੈ ਕੇ, ਤਾਂ ਤੁਸੀਂ ਮੈਨੂੰ ਸਪੈਸ਼ਲੀ ਕਾਲ ਕਰ ਸਕਦੇ ਹੋ, ਠੀਕ ਹੈ। ਤਾਂ ਤੁਹਾਨੂੰ ਉਸ ਚੀਜ਼ ਦਾ ਮੈਂ ਦੱਸ ਸਕਦਾ ਕਿ ਕੀ ਪ੍ਰੋਬਲਮ ਹੈ, ਕੀ ਨਹੀਂ, ਬਟ ਇੰਨਾ ਕੁ ਧਿਆਨ ਰੱਖੋ। ਬਾਕੀ ਮਿਲਦੇ ਹਾਂ ਦੋਸਤੋ ਨੈਕਸਟ ਵੀਡੀਓ 'ਚ ਨੈਕਸਟ ਜਾਣਕਾਰੀ ਦੇ ਨਾਲ। ਤੇ ਜੇ ਕਿਸੇ ਬੱਚੇ ਨੇ ਲੇਜ਼ਰ ਟਰੀਟਮੈਂਟ ਆ ਜਿਹੜਾ ਕਰਵਾਉਣਾ ਹੈ, ਉਹ ਸਭ ਚੀਜ਼ਾਂ, ਤਾਂ ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਲੇਜ਼ਰ ਟਰੀਟਮੈਂਟ ਦਾ ਕਿਸੇ ਪ੍ਰਾਈਵੇਟ ਹਸਪੀਟਲ ਤੋਂ ਜਾ ਕੇ ਉਹ ਖਰਚਾ ਪਤਾ ਕਰੋ ਤੇ ਆਪਣੇ ਸਿਵਲ ਹਸਪੀਟਲ ਤੋਂ ਜਾ ਕੇ ਖਰਚਾ ਪਤਾ ਕਰੋ। ਸਭ ਤੋਂ ਪਹਿਲਾਂ ਇਹ ਖਰਚੇ ਪਤਾ ਕਰਨ ਤੋਂ ਪਹਿਲਾਂ ਤੁਸੀਂ ਆਪਣਾ ਜ਼ਰੂਰ ਚੈੱਕਅਪ ਜ਼ਰੂਰ ਕਰਵਾ ਲਓ ਅੱਖਾਂ ਦਾ, ਕਿ ਤੁਹਾਡਾ ਅੱਖਾਂ ਦਾ ਚੈੱਕਅਪ, ਅੱਖਾਂ ਤੁਹਾਡੇ ਸਹੀ ਨੇ ਜਾਂ ਨਹੀਂ। ਤਾਂ ਫਿਰ ਡਾਕਟਰ ਤੁਹਾਨੂੰ ਰੈਕਮੈਂਡ ਕਰ ਦੇਗਾ ਕਿ ਕੀ ਤੁਹਾਡੇ ਲਈ ਸਹੀ ਹੈ, ਲੇਜ਼ਰ ਸਹੀ ਹੈ ਜਾਂ ਨਹੀਂ ਸਹੀ ਹੈਗਾ, ਜਾਂ ਕੀ ਸਭ ਚੀਜ਼ਾਂ ਨੇ, ਹੈ ਨਾ। ਤੇ ਮਿਲਦੇ ਹਾਂ ਦੋਸਤੋ ਨੈਕਸਟ ਵੀਡੀਓ ਨੈਕਸਟ ਜਾਣਕਾਰੀ ਦੇ ਨਾਲ, ਠੀਕ ਹੈ। ਜੇ ਲੇਜ਼ਰ ਟਰੀਟਮੈਂਟ ਬਾਰੇ ਕੁਝ ਹੋਰ ਇਨਫੋਰਮੇਸ਼ਨ ਚਾਹੀਦੀ ਹੋਵੇ ਤਾਂ ਮੈਨੂੰ ਦੱਸ ਦਿਓ, ਤੇ ਜੇ ਤੁਹਾਡੀ ਹੋਰ ਕੋਈ ਕੁਐਰੀ ਹੋਵੇ, ਕਮੈਂਟ ਹੋਵੇ, ਤਾਂ ਮੈਨੂੰ ਨੀਚੇ ਕਮੈਂਟ ਸੈਕਸ਼ਨ ਵਿੱਚ ਰਿਪਲਾਈ ਕਰ ਦਿਓ, ਠੀਕ ਹੈ। ਮੈਂ ਉਸ 'ਤੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰੂੰਗਾ। ਮਿਲਦੇ ਹਾਂ।